ਨਗਰ ਕੌਂਸਲ ਫਾਜ਼ਿਲਕਾ ਵੱਲੋਂ ਸ਼ਹਿਰ ਵਿੱਚ ਲੋਕਾਂ ਦੀਆਂ ਦਿੱਕਤਾਂ ਅਤੇ ਦੁਕਾਨਦਾਰਾਂ ਦੀਆਂ ਮੁਸ਼ਕਲਾਂ ਨੂੰ ਵੇਖਦੇ ਹੋਏ ਫਾਜ਼ਿਲਕਾ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਵੱਖ-ਵੱਖ ਪਬਲਿਕ ਟਾਇਲਟ, ਪਬਲਿਕ ਬਾਥਰੂਮ ਬਣਾਏ ਗਏ ਸੀ, ਤਾਂ ਜੋ ਬਾਜ਼ਾਰਾਂ ਵਿੱਚ ਆਉਣ ਵਾਲੇ ਲੋਕ ਅਤੇ ਦੁਕਾਨਦਾਰਾਂ ਨੂੰ ਬਾਥਰੂਮ ਜਾਣ ਲਈ ਦਿੱਕਤ ਨਾ ਆਵੇ। ਪਰ ਪਿਛਲੇ ਲੰਬੇ ਸਮੇਂ ਤੋਂ ਮਹਿਰੀਆਂ ਬਾਜ਼ਾਰ ਸਮੇਤ ਸਾਈਕਲ ਬਾਜ਼ਾਰ ਅਤੇ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਬਣੇ ਬਾਥਰੂਮਾਂ ਵਿੱਚ ਸਫਾਈ ਵਿਵਸਥਾ ਸੁਚਾਰੂ ਨਾ ਹੋਣ ਕਾਰਨ ਸੀਵਰੇਜ ਦੇ ਵਿੱਚ ਆ ਰਹੀ ਦਿੱਕਤ, ਟੈਂਕੀਆਂ ਦੀ ਆ ਰਹੀ ਦਿੱਕਤ ਤੋਂ ਸ਼ਿਕਾਇਤਾਂ ਮਿਲਣ ਤੇ ਨਗਰ ਕੌਂਸਲ ਦੇ ਐਮਈ ਸਰਦਾਰ ਕਰਨੈਲ ਸਿੰਘ ਅਤੇ ਨਗਰ ਕੌਂਸਲ ਵਿੱਚ ਲਾਏ ਗਏ ਆਮ ਆਦਮੀ ਪਾਰਟੀ ਵੱਲੋਂ ਇੰਚਾਰਜ ਸੁਨੀਲ ਮੈਣੀ ਅਤੇ ਵਿਜੇ ਨਾਗਪਾਲ ਅੱਜ ਮਹਿਰੀਆ ਬਾਜ਼ਾਰ ਦੇ ਵਿੱਚ ਬਣੇ ਬਾਥਰੂਮਾਂ ਨੂੰ ਦੇਖ ਰੇਖ ਕਰਨ ਲਈ ਪੁੱਜੇ, ਜਿੱਥੇ ਜਾ ਕੇ ਉਹਨਾਂ ਨੇ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਅਤੇ ਗੰਦਗੀ ਕਾਰਨ ਪੈਦਾ ਹੋ ਰਹੀ ਬਦਬੂ ਤੋਂ ਪਰੇਸ਼ਾਨ ਲੋਕਾਂ ਨੇ ਉਹਨਾਂ ਨੂੰ ਆਪਦਾ ਦੁੱਖੜਾ ਦੱਸਿਆ, ਜਿਸ ਤੋਂ ਬਾਅਦ ਨਗਰ ਕੌਂਸਲ ਦੇ ਐਮਈ ਸਰਦਾਰ ਕਰਨੈਲ ਸਿੰਘ ਵੱਲੋਂ ਮੌਕੇ ਤੇ ਠੇਕੇਦਾਰ ਨੂੰ ਬੁਲਾ ਕੇ ਹਦਾਇਤ ਕੀਤੀ ਗਈ ਕਿ ਫੌਰੀ ਤੌਰ ਤੇ ਇੱਥੇ ਕੰਮ ਸ਼ੁਰੂ ਕਰਕੇ ਬਾਥਰੂਮ ਨੂੰ ਸੁਚਾਰੂ ਬਣਾਇਆ ਜਾਵੇ ਅਤੇ ਸ਼ਹਿਰ ਵਿੱਚ ਹੋਰ ਜਿੰਨੇ ਵੀ ਬਾਥਰੂਮ ਬਣੇ ਹੋਏ ਹਨ, ਜਿੰਨੇ ਵੀ ਪਬਲਿਕ ਟਾਇਲਟ ਬਣੇ ਹੋਏ ਹਨ, ਉਹਨਾਂ ਨੂੰ ਰਿਪੇਅਰ ਕਰਾਇਆ ਜਾਵੇ ਅਤੇ ਜਲਦੀ ਹੀ ਲੋਕਾਂ ਨੂੰ ਇਸ ਆ ਰਹੀ ਦਿੱਕਤ ਪਰੇਸ਼ਾਨੀ ਤੋਂ ਨਿਜਾਤ ਮਿਲੇ। ਜਿਸ ਤੋਂ ਬਾਅਦ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਕਿਵੇਂ ਹੀ ਲੋਕਾਂ ਦੀ ਸ਼ਿਕਾਇਤਾਂ ਮਿਲਣ ਤੇ ਨਗਰ ਕੌਂਸਲ ਦੇ ਐਮਈ ਸਰਦਾਰ ਕਰਨੈਲ ਸਿੰਘ ਵੱਲੋਂ ਫੋਨ ਕਰਕੇ ਫੌਰੀ ਤੌਰ ਤੇ ਸੰਬੰਧਿਤ ਅਧਿਕਾਰੀਆਂ ਨੂੰ ਇਸ ਸੰਬੰਧੀ ਜਾਣੂ ਕਰਾਇਆ ਗਿਆ ਅਤੇ ਅਧਿਕਾਰੀਆਂ ਦੀ ਕਲਾਸ ਵੀ ਲਗਾਈ ਗਈ ਅਤੇ ਕਿਹਾ ਗਿਆ ਕਿ ਜਲਦੀ ਤੋਂ ਜਲਦੀ ਇਸ ਨੂੰ ਦਰੁਸਤ ਕਰਾਇਆ ਜਾਵੇ ਤਾਂ ਜੋ ਬਾਜ਼ਾਰ ਵਿੱਚ ਆ ਰਹੀਆਂ ਦਿੱਕਤਾਂ ਦੂਰ ਹੋ ਸਕਣ। ਇਸ ਮੌਕੇ ਮੌਕੇ ਤੇ ਮੌਜੂਦ ਸੁਨੀਲ ਮੈਣੀ ਅਤੇ ਵਿਜੇ ਨਾਗਪਾਲ ਨੇ ਵੀ ਦੁਕਾਨਦਾਰਾਂ ਦੀਆਂ ਮੁਸ਼ਕਲਾਂ ਸੁਣੀਆਂ ਅਤੇ ਵਾਅਦਾ ਕੀਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਫਾਜ਼ਿਲਕਾ ਸ਼ਹਿਰ ਵਿੱਚ ਜਿੰਨੇ ਵੀ ਪਬਲਿਕ ਟਾਇਲਟ ਤੇ ਪਬਲਿਕ ਬਾਥਰੂਮ ਬਣੇ ਹੋਏ ਹਨ, ਉਸ ਨੂੰ ਨਗਰ ਕੌਂਸਲ ਵੱਲੋਂ ਦਰੁਸਤ ਕਰਾ ਦਿੱਤਾ ਜਾਵੇਗਾ। ਇੱਥੇ ਮੌਜੂਦ ਦੁਕਾਨਦਾਰਾਂ ਨੇ ਦੱਸਿਆ ਵੀ ਸਫਾਈ ਕਰਮਚਾਰੀ ਵੀ ਸੁਚਾਰੂ ਢੰਗ ਨਾਲ ਨਹੀਂ ਆਉਂਦਾ, ਜਿਸ ਕਰਕੇ ਬਦਬੂ ਦਾ ਸਾਹਮਣਾ ਕਰਨਾ ਪੈਂਦਾ ਹੈ, ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਐਤਵਾਰ ਵਾਲੇ ਦਿਨ ਤਾਲਾ ਲੱਗੇ ਹੋਣ ਕਾਰਨ ਲੋਕ ਬਾਹਰ ਹੀ ਬਾਥਰੂਮ ਕਰ ਜਾਂਦੇ ਹਨ। ਪਰ ਇੱਥੇ ਕਰਨੈਲ ਸਿੰਘ ਵੱਲੋਂ ਫੌਰੀ ਤੌਰ ਤੇ ਐਕਸ਼ਨ ਲਿਆ ਗਿਆ ਅਤੇ ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਖਬਰ ਵੇਖੋ।
ਖੋਲਿਆ ਬਾਈ ਬਾਬਾ ਸਫਾਈ ਤੁਹਾਡੇ ਸਾਹਮਣੇ ਹੀ ਹੈ।
ਦੇਖ ਲਓ, ਤੁਹਾਡੇ ਸਾਹਮਣੇ ਸਫਾਈ। ਆਹ ਦੇਖ ਲਓ ਬਾਹਰ ਬਾਥਰੂਮ।
ਸਫਾਈ ਦੀ ਕੀ ਦਿੱਕਤ ਹੈ? ਤੁਹਾਡੇ ਸਾਹਮਣੇ ਸਫਾਈ ਦੇਖ ਲਓ ਮੈਂ ਸਾਹਿਬ, ਕਿੰਨੀ ਸਫਾਈ ਆ, ਵੇਖ ਲਓ ਅੰਦਰ ਵੜ।
ਆਹ ਦੇਖ ਲਓ, ਸਾਰਾ ਬਾਥਰੂਮ ਬਾਹਰ ਹੈ, ਦੇਖੋ ਕਿੰਨੀ ਸਫਾਈ ਹੈ, ਤੁਹਾਡੇ ਸਾਹਮਣੇ ਹੈ।
ਨਾ ਸੰਡੇ ਖੋਲਦਾ ਤਾਂ ਲੋਕੀ ਬਾਹਰ ਹੀ ਕਰ ਕਰਕੇ ਚਲੇ ਜਾਂਦੇ ਆ।
ਕੱਲ ਦੀ ਗੱਲ ਹੈ, ਪਹਿਲਾਂ ਵੀ ਯਾਰ ਇਹ ਪਾਣੀ ਦੀ ਫੋਟੋ ਤਾਂ ਹੀ ਆ। ਨਿਕਾਸੀ ਨਹੀਂ ਪ੍ਰੋਪਰ ਹੈਗੀ। ਫੋਟੋ ਤਾਂ ਹੀ ਆ। ਉਹ ਕਹਿੰਦੇ ਪਾਈਪਾਂ ਚੋਕ ਹੈ।
ਸੀਵਰ ਹੀ ਬੰਦ ਪਏ ਜੀ। ਸੀਵਰ ਚੱਲਣਗੇ ਤਾਂ ਪਾਣੀ ਨਿਕਲੇਗਾ। ਸੀਵਰ ਤਾਂ ਬੰਦ ਪਏ ਨੇ ਸਾਰੇ।
ਕੱਲਾ ਫਰਕ ਹੁੰਦਾ ਪਾਣੀ ਉਹ ਤੱਕ ਪਹੁੰਚ ਜਾਵੇ, ਉਹ ਰੋਡ ਉੱਤੇ ਪਹੁੰਚ ਖੱਡਿਆ ਹੈ।
ਪਾਣੀ ਨਿਕਾਸੀ ਨਹੀਂ, ਸੀਵਰ ਖੁੱਲੇਗਾ ਤਾਂ ਪਾਣੀ ਅੱਗੇ ਚੱਲੇਗਾ।
ਨਹੀਂ, ਤੁਹਾਡੇ ਕੋਲ ਤਾਂ ਕੋਈ ਕੰਮ ਨਹੀਂ।
ਆਉਂਦੇ ਸੀਵਰ ਦੇ ਡੰਡਾ ਜਿਹਾ ਮਾਰ ਕੇ ਚਲੇ ਜਾਂਦੇ ਨੇ ਬਸ ਉਹ।
ਯਾਰ, ਥੋੜਾ ਨਿਗਾਹ ਰੱਖੋ ਨਾ, ਜਿੱਥੇ ਜਿੱਥੇ ਪ੍ਰੋਬਲਮ ਹੈਗਾ ਤੁਸੀਂ ਦੱਸੋ ਨਾ ਕਿ ਆਪਾਂ ਕਰਵਾ ਦਈਏ, ਕੀ ਪ੍ਰੋਬਲਮ ਹੈ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।